ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਹ ਤੁਸੀਂ ਪਹਿਲਾਂ ਤਾਂ ਵੱਲ ਦੱਸੋ ਕਾਹਦੀ ਹੈ? ਇਹ ਹੈਗੀ ਆ ਖੱਖੜੀਆਂ ਚਿੱਬੜਾਂ ਦੀਆਂ ਵੱਲਾਂ, ਠੀਕ ਹੈ ਨਾ? ਤੇ ਇਹ ਜੋ ਵੱਲਾਂ ਨਾ, ਇਹ ਬਹੁਤ ਹੀ ਬਹੁਤ ਵਧੀਆ ਹੁੰਦੀਆਂ, ਜੋ ਕਿ ਚਿੱਬੜ ਹੁੰਦੇ ਆ, ਉਹ ਐਂਟੀਬਾਇਓਟਿਕ ਦਾ ਕੰਮ ਕਰਦੇ ਨੇ ਤੇ ਜਿਨ੍ਹਾਂ ਦੀ ਚਟਨੀ, ਸਬਜ਼ੀ, ਬਹੁਤ ਕੁਝ ਬਣ ਜਾਂਦਾ ਗਾ। ਤੇ ਕਹਿੰਦੇ ਹੁੰਦੇ ਨੇ, ਜੋ ਕੁਦਰਤੀ ਚੀਜ਼ ਆ ਉਹਦੇ ਵਰਗੀ ਕਦੇ ਵੀ ਰੀਸ ਨਹੀਂ ਹੋ ਸਕਦੀ। ਤੇ ਇਹ ਕੁਦਰਤ ਵੱਲੋਂ ਇਹ ਵੱਲਾਂ ਫੁੱਟਦੀਆਂ ਹੁੰਦੀਆਂ ਤੇ ਇਹਨਾਂ ਦਾ ਜ਼ਰੂਰ ਇਸਤੇਮਾਲ ਕਰਨਾ ਚਾਹੀਦਾ ਗਾ, ਜੋ ਕਿ ਸਰੀਰ ਦੇ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ ਨਾ। ਤੇ ਜੋ ਅੱਜ ਕੱਲ੍ਹ ਸਬਜ਼ੀਆਂ ਤੁਹਾਨੂੰ ਪਤਾ ਹੀ ਆ, ਸ਼ਹਿਰਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਹੁੰਦੀਆਂ, ਉਹਨਾਂ ਦੇ ਵਿੱਚ ਕਿੱਦਾਂ ਟੀਕੇ ਲਾ ਲਾ ਕੇ ਵੇਲਾਂ ਵਧਾਈਆਂ ਜਾਂਦੀਆਂ ਨੇ, ਸਬਜ਼ੀਆਂ ਬਣਾਈਆਂ ਜਾਂਦੀਆਂ। ਪਰ ਇਹ ਜੋ ਕੁਦਰਤੀ ਚੀਜ਼ਾਂ ਉੱਗਰਦੀਆਂ ਨੇ ਤੇ ਉਹਨਾਂ ਵੱਲ ਜ਼ਰੂਰ ਧਿਆਨ ਦਿਆ ਕਰੋ ਤੇ ਉਹਦੇ ਵਰਗੀ ਰੀਸ ਨਹੀਂ ਹੁੰਦੀ। ਹੁਣ ਜਿਵੇਂ ਕਿ ਆਹ ਹੋ ਗਏ, ਆਹ ਬਾਥੂ ਦਾ ਬੂਝਾ ਹੋ ਗਿਆ ਹੈ ਨਾ, ਇਹ ਵੀ ਕੁਦਰਤੀ ਆ ਤੇ ਇਹ ਬਹੁਤ ਫਾਇਦੇਮੰਦ ਹੁੰਦੇ ਸਰੀਰ ਲਈ।